ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਰਾਹਤ ਕੈਂਪ ਲਾਏ ਗਏ ਸੀ, ਤਾਂ ਜਿੱਥੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ ਨੇ। ਤਾਂ ਪੂਰਾ ਸ਼ੈੱਡ ਦੇ ਥੱਲੇ ਇਹਨਾਂ ਪਸ਼ੂਆਂ ਦਾ ਪ੍ਰਬੰਧ ਕੀਤਾ ਗਿਆ ਲੋਕਾਂ ਦੇ ਲਈ। ਇੱਥੇ ਪਸ਼ੂਆਂ ਦੇ ਲਈ, ਲੋਕਾਂ ਦੇ ਲਈ ਰਾਹਤ ਕੈਂਪ ਬਣਾਇਆ ਗਿਆ। ਤਾਂ ਦਾਨੀ ਸੱਜਣਾ ਦੇ ਵੱਲੋਂ ਤੂੜੀ ਫੀਡ ਦਾ ਵੀ ਉਪਰਾਲਾ ਕੀਤਾ ਗਿਆ। ਜਿਹੜੇ ਜਿਹੜੇ ਮੇਰੇ ਵੀਰ ਸੱਜਣ ਦਾਨੀ ਨੇ, ਉਹ ਇਸ ਜਗ੍ਹਾ ਤੇ ਪਹੁੰਚ ਕੇ ਸੇਵਾ ਕਰ ਰਹੇ ਨੇ। ਤਾਂ ਬਾਈ ਜੀ ਹੋਣੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਸਵਾਗਤ ਹੈ ਤੁਹਾਡਾ jagbani ਟੀਵੀ ਤੇ।
ਸਵਾਗਤ ਤੁਹਾਡਾ ਵੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਸੇਵਾ ਕਰਨ ਦੇ ਲਈ ਪਹੁੰਚੇ ਹੋ। ਪੂਰੇ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਪੈ ਚੁੱਕੀ ਹੈ, ਕਿਵੇਂ ਦੇਖਦੇ ਹੋ ਇਸ ਦੁੱਖ ਦੀ ਘੜੀ 'ਚ?
ਦੇਖੋ ਜੀ, ਪਾਣੀ ਤੁਸੀਂ ਹਿਸਾਬ ਲਾ ਲਓ, ਕਹਿੰਦੇ ਸਭ ਤੋਂ ਵੱਧ ਮਾਰ ਪਾਣੀ ਦੀ ਹੁੰਦੀ ਹੈ। ਅੱਗ ਆ ਜਿਹੜੀ, ਅੱਗ ਨੂੰ ਪਾਣੀ ਬੁਝਾ ਦਿੰਦਾ ਜੀ।
ਜੀ।
ਠੀਕ ਹੈ, ਹੋਰ ਕੋਈ ਆਫਤ ਆਉਂਦੀ ਹੈ, ਉਹਨੂੰ ਵੀ ਪਾਣੀ ਬੁਝਾ ਦਿੰਦਾ, ਪਰ ਜਿਹੜਾ ਪਾਣੀ ਹੈ ਇਹਦਾ ਕੋਈ ਤੋੜ ਨਹੀਂ ਗਾ ਜੀ।
ਹੂੰ
ਇਹਨਾਂ ਜਿਹੜੀ ਚੀਜ਼ ਅੱਗੇ ਆ ਗਈ ਉਹਨੇ ਮਾਰ ਹੀ ਦੇਣੀ ਹੈ ਜੀ। ਪਰ ਉਹਨੂੰ ਲੋਕਾਂ ਨੂੰ ਜਿਹੜੇ ਪਾਣੀ ਦੀ ਮਾਰ ਥੱਲੇ ਆਏ ਆ, ਉਹਨਾਂ ਨੂੰ ਬਚਾਉਣਾ ਇਹ ਸਭ ਤੋਂ ਵੱਡਾ ਜਿਹੜਾ ਹਿੱਸਾ ਮੈਨੂੰ ਲੱਗਦਾ ਵੀ ਪੰਜਾਬ ਦੇ ਹਿੱਸੇ ਆਇਆ।
ਜੀ ਜੀ
ਕੋਈ ਹੋਰ ਸਟੇਟ ਹੁੰਦੀ ਨਾ, ਮੈਨੂੰ ਪਤਾ ਜਦੋਂ ਉੱਤਰਾਖੰਡ ਦੇ ਵਿੱਚ ਹੜ੍ਹ ਆਇਆ ਸੀ, ਅਸੀਂ ਦੋ ਦਿਨ ਪਹਿਲਾਂ ਹੀ ਉੱਥੋਂ ਹੇਮਕੁੰਟ ਸਾਹਿਬ ਥੱਲੇ ਉਤਰੇ ਸੀਗੇ ਤੇ ਲੋਕਾਂ ਨੇ ਬੁੜੀਆਂ ਵੀ ਚੱਕ ਲਈਆਂ ਸੀਗੀਆਂ, ਠੀਕ ਹੈ, ਲੁੱਟਮਾਰ ਵੀ ਹੋਈ ਸੀ, ਸਾਰਾ ਸਮਾਨ ਵੀ ਖੋਹ ਲਿਆ ਸੀਗਾ ਤੇ ਕੀਮਤਾਂ ਤਾਂ ਕਈ ਸਮਾਨਾਂ ਤੱਕ ਪਾਣੀ ਦੀ ਬੋਤਲ ਹੀ ਪੰਜ ਪੰਜ ਸੌ ਦੀ ਹੋ ਗਈ ਸੀ।
ਜੀ ਜੀ ਹੂੰ ਹੂੰ ਹੂੰ
ਤੇ ਤੁਸੀਂ ਵੇਖੋ, ਆਹ ਬਾਈ ਆਏ ਆ ਫਰੀਦਕੋਟ ਤੋਂ, ਆਹ ਖੜੇ ਆ।
ਜੀ।
ਕਿਹੜਾ ਪਿੰਡ ਸੀ ਬਾਈ ਆਪਣਾ? ਚੱਕ ਚੇਤ ਸਿੰਘ ਵਾਲਾ। ਉਹ ਫੀਡ ਵੰਡੀ ਜਾਂਦੇ ਆ ਇਹਨਾਂ ਦੀ, ਇਹਨਾਂ ਦੇ ਪਿੰਡ ਦੀ ਹੈ ਤਾਂ ਬਾਬੇ ਨਾਨਕ ਦੀ, ਇਹਨਾਂ ਦੀ ਕਾਹਦੀ, ਪਰ ਹੈ ਤਾਂ ਸੇਵਾ ਤਾਂ ਹੀ ਕਰਦੇ ਨਾ ਬਾਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਦੋ ਟਰਾਲੇ ਤੂੜੀ ਲਿਆਏ ਆ, ਫੀਡ ਲੈ ਕੇ ਆਏ ਆ।
ਹੂੰ
ਪਰ ਤੁਸੀਂ ਵੇਖੋ ਵੀ ਇਹ ਜਿਹੜੇ ਬੰਦੇ ਇੱਥੇ ਬੈਠੇ ਨਾ, ਇਹਨਾਂ ਬੰਦਿਆਂ ਨੇ ਫੀਡ ਆਪ ਲਾਈ ਉੱਤੇ ਚੜ੍ਹ ਕੇ, ਉੱਥੋਂ ਲੱਦੀ ਵੀ ਇਹਨਾਂ ਨੇ ਆਪ ਤੇ ਲਾਈ ਵੀ ਇਹਨਾਂ ਨੇ ਆਪ ਉੱਤੇ ਚੜ੍ਹ ਕੇ ਬੰਦਿਆਂ ਨੇ।
ਹੂੰ ਦੇਖੋ ਹੂੰ ਬਾਈ ਜੀ, ਇਹ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਤੇ ਇਹਨਾਂ ਲੋਕਾਂ ਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਵੀ ਲੋਕ ਸਾਡੇ ਤੱਕ ਸੇਵਾ ਕਰਨ ਦੇ ਲਈ ਪੁੱਜੇ ਹੋਏ ਨੇ, ਤੇ ਇਹਨਾਂ ਕੋ ਫਰਜ਼ ਸਾਡਾ ਵੀ ਬਣਦਾ ਹੈ।
ਯਾਰ ਬੰਦਿਆਂ ਨੂੰ ਹੱਥ ਤੇ ਚੱਕ ਲੈਣਾ ਚਾਹੀਦਾ ਯਾਰ ਵੀ ਇਹ ਸਾਡੇ ਵਾਸਤੇ ਬੰਦੇ ਆਏ, ਕਮਾਲ ਹੋ ਗਈ, ਛੇਤੀ ਕਰੋ ਤੂੜੀ ਲਾਓ ਯਾਰ, ਉਹਨਾਂ ਨੂੰ ਬਾਓ ਉੱਥੇ ਪਾਣੀ ਪਈਏ, ਚਾਹ ਪਈਏ, ਪੁੱਛੀਏ ਕੋਈ ਇਹਨਾਂ ਨੂੰ, ਸੇਵਾ ਕਰੀਏ ਆ ਕੇ ਦੁਬਾਰੇ ਜੀ ਕਰੇ ਬੰਦੇ ਦਾ ਆਉਣ ਦਾ।
ਹੂੰ
ਜੇ ਬੰਦੇ ਦਾ ਹੁਣ ਬੰਦਾ ਸੇਵਾ ਕਰਨ ਕਿਉਂ ਆਉਂਦਾ? ਵੀ ਉਹਦਾ ਮਨ ਸੰਤੁਸ਼ਟ ਹੁੰਦਾ ਨਾ, ਜਿਹੜੀ ਸਭ ਤੋਂ ਵੱਡੀ ਸੰਤੁਸ਼ਟੀ ਉਹਦੀ ਆਤਮਾ ਦੀ ਹੈ।
ਬਿਲਕੁਲ ਬਿਲਕੁਲ। ਹਾਂ।
ਜਿਹਦੀ ਆਤਮਾ ਸੰਤੁਸ਼ਟ ਹੈ ਉਹਦੇ ਕੋਲ ਸਾਰਾ ਕੁਛ ਹੈ। ਜਿਹਦੇ ਕੋਲ ਆਤਮਾ ਸੰਤੁਸ਼ਟ ਨਹੀਂ ਹੋਣ ਤਾਂ ਆਖਣਾ ਇੱਧਰਲੇ ਪਾਸੇ ਇਕੱਠੇ ਕਰ ਲਈਏ, ਉਹ ਵੀ ਖਾ ਲਈਏ, ਉਹ ਵੀ ਖਾ ਲਈਏ ਬਾਈ।
ਹੂੰ
ਨਹੀਂ ਤਾਂ ਹੁਣ ਕਿਹਦੀ ਕਿਹਨੂੰ ਦੱਸੋ, ਹਿਸਾਬ ਲਾ ਲਓ, ਮਾਵਾਂ ਦੇ ਪੁੱਤ ਹੈ ਵਿਚਾਰੇ, ਕਿੰਨੇ ਦਿਨ ਹੋ ਗਏ ਚੱਲੇ ਹੋਣੇ ਨੂੰ?
ਹੂੰ ਜਾਏ।
ਦੋ ਦਿਨ ਹੋ ਗਏ।
ਹੂੰ
ਕਿਹੜਾ ਤੁਸੀਂ ਮੈਨੂੰ ਦੱਸੋ, ਉਹ ਬਠਿੰਡੇ ਵਿਚਾਰਾ ਗੜੇਮਾਰੀ ਹੋਈ ਸੀ ਤੇ ਕਿਹੜੇ ਬੰਦੇ ਆਪਣੇ ਗਏ ਸੀ ਉੱਥੇ?
ਹਾਂ।
ਸੋ ਮੈਂ ਇਹੀ ਕਹਿੰਦਾ ਵੀ ਹੱਥ ਜੋੜ ਕੇ ਬੇਨਤੀ ਆ ਮੇਰੇ ਇਹਨਾਂ ਫਾਜ਼ਿਲਕਾ ਇਲਾਕੇ ਵਾਸੀਆਂ ਨੂੰ ਵੀ ਜੋ ਵੀ ਬੰਦਾ ਆਉਂਦਾ ਨਾ, ਆਪਾਂ ਉਹਨਾਂ ਦੀ ਕਦਰ ਕਰੀਏ ਮੇਰਾ ਬਾਈ, ਕਦਰ ਸਤਿਕਾਰ ਕਰੋ, ਉਹਨਾਂ ਨੂੰ ਸਮਝਾਓ, ਬਹਾਓ, ਆ ਕੇ ਬੈਠੋ, ਸਮਾਨ ਲਾਉਂਦੇ ਬਾਈ ਤੁਸੀਂ ਖੜੇ ਹੋ ਜਾਓ, ਅਸੀਂ ਆਪੇ ਸਾਈਡ ਤੇ ਜਿਹਨਾਂ ਲੋਕਾਂ ਨੂੰ ਲੋੜਵੰਦਾਂ ਨੂੰ ਅਸੀਂ ਆਪ ਵੰਡਾਂਗੇ, ਤਾਂ ਕਿ ਇਹ ਵਿਚਾਰੇ ਬੰਦੇ ਵੀ ਖੁਸ਼ ਹੋਣ, ਇਹਨਾਂ ਨੂੰ ਜੀ ਕਰੇ ਦੁਬਾਰੇ ਸੇਵਾ ਭਾਵਨਾ ਨਾਲ ਆਉਣ ਦਾ।
ਹਾਂ, ਸਤਿਕਾਰ ਕਰੋ। ਤਾਂ ਬਾਈ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬ ਹੁਣ ਕੀ ਅਪੀਲ ਕਰਨੀ, ਤੁਸੀਂ ਵੇਖੋ ਪੰਜਾਬ ਤਾਂ ਸਾਰਾ ਮਦਦ ਕਰੀ ਜਾਂਦਾ। ਤੁਸੀਂ ਵੇਖੋ ਫਰੀਦਕੋਟ ਤੋਂ, ਇਹ ਦੱਸੋ ਬਰਾੜ ਸਾਹਿਬ ਕਿੱਥੋਂ, ਅਲਵਰ ਤੋਂ ਬੰਦੇ ਆਏ, ਰਾਜਸਥਾਨ ਤੋਂ ਬੰਦੇ ਆਏ, ਦੱਸੋ ਸਰ ਹੈ ਤਾਂ ਉਹ ਵੀ ਪੰਜਾਬੀ, ਰਾਜਸਥਾਨ ਤੋਂ ਬੰਦੇ ਆਏ ਆ। ਆਹ ਪੁੱਛ।
ਰਾਜਸਥਾਨ ਤੋਂ ਆਈ ਜਾਂਦੇ ਆ।
ਹਾਂ।
ਤਾਂ ਬਾਈ ਜੀ ਉਹਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਸਵਾਗਤ ਹੈ ਤੁਹਾਡਾ jagbani ਤੇ।
ਮੈਂ ਜੀ ਜ਼ਿਲ੍ਹਾ ਪ੍ਰਧਾਨ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਆਪਣੇ ਜ਼ਿਲ੍ਹਾ ਫਾਜ਼ਿਲਕਾ ਤੋਂ ਅਤਰਪ੍ਰੀਤ ਬਰਾੜ।
ਜੀ।
ਅਸੀਂ ਜਿਸ ਦਿਨ ਤੋਂ ਇਹ ਹੜ੍ਹਾਂ ਦੀ ਸਥਿਤੀ ਬਣੀ ਹੈ ਇਸ ਫਾਜ਼ਿਲਕਾ ਏਰੀਏ ਦੇ ਵਿੱਚ, ਉਸੇ ਦਿਨ ਤੋਂ ਲਗਾਤਾਰ ਲਗਾ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਲੋਕਾਂ ਨੂੰ ਕੱਢ ਕੇ ਲਿਆਂਦਾ, ਇਹਨਾਂ ਕੈਂਪਾਂ 'ਚ ਲੈ ਕੇ ਆਂਦਾ। ਪਹਿਲਾਂ ਲੋਕ ਇਹਨਾਂ ਕੈਂਪਾਂ 'ਚ ਵੀ ਆਉਣ ਨੂੰ ਤਿਆਰ ਨਹੀਂ ਸੀ। ਹੌਲੀ ਹੌਲੀ ਲੋਕਾਂ ਨੂੰ ਜਾਗਰੂਕ ਕੀਤਾ ਵੀ ਇੱਥੇ ਤੁਹਾਨੂੰ ਸਭ ਕੁਝ ਮਿਲੂਗਾ, ਤੁਸੀਂ ਇੱਥੇ ਆਓ। ਲੋਕਾਂ ਨੂੰ ਅਪੀਲਾਂ ਵੀ ਕੀਤੀਆਂ ਕਿ ਇਹਨਾਂ ਲੋਕਾਂ ਦੀ ਬਾਂਹ ਫੜੀਏ, ਇਹਨਾਂ ਦੀ ਮਦਦ ਕਰੀਏ। ਤਾਂ ਲਗਾਤਾਰ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਸੇਵਾ ਆ ਰਹੀ ਹੈ। ਪਰ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਇਸ ਏਰੀਏ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੀ ਕਿ ਲੋੜਵੰਦਾਂ ਤੱਕ ਜਿਹੜਾ ਰਾਸ਼ਨ ਪਹੁੰਚਣਾ ਚਾਹੀਦਾ ਸੀ, ਉਹ ਰਸਤੇ ਦੇ ਵਿੱਚ ਲੁਟੇਰਿਆਂ ਰਾਹੀਂ ਲੁੱਟਿਆ ਜਾ ਰਿਹਾ। ਕਈ ਲੋਕ ਜਿਹੜੇ ਕਿ ਚੰਗੇ ਭਲੇ ਬੈਠੇ ਆ, ਉਹਨਾਂ ਦੇ ਪਿੰਡਾਂ ਦੇ ਵਿੱਚ ਪਾਣੀ ਤੋਂ ਵੀ ਦੂਰ ਆ, ਫਸਲਾਂ ਵੀ ਬਚੀਆਂ ਹੋਈਆਂ, ਪਰ ਜਦੋਂ ਉਹਨਾਂ ਦੇ ਪਿੰਡਾਂ ਵਿੱਚੋਂ ਟਰਾਲੀਆਂ ਲੰਘਦੀਆਂ, ਟਰੱਕ ਲੰਘਦੇ ਆ, ਤਾਂ ਲੋਕ ਉਹਨਾਂ ਨੂੰ ਲੁੱਟਣ ਤੱਕ ਦੀ ਕੋਸ਼ਿਸ਼ ਕਰਦੇ ਆ। ਹੁਣ ਇੱਥੇ ਬਾਈ ਇੱਕ ਬਠਿੰਡੇ ਏਰੀਏ ਚੋਂ ਆ ਕੇ ਟਰਾਲੀ, ਉਹ ਆਂਦੇ, ਸਾਨੂੰ ਲੋਕ ਇੱਥੋਂ ਤੱਕ ਕਹਿੰਦੇ ਰਹੇ ਆ ਕਿ ਤੁਸੀਂ ਥੱਲੇ ਆਓ, ਤੁਹਾਨੂੰ ਵੇਖੀਏ। ਦੇਖੋ ਯਾਰ, ਕਿੱਡੀ ਮਾੜੀ ਗੱਲ ਆ ਵੀ ਕੀ ਤੁਸੀਂ ਦੇਖਣਾ। ਉਹ ਲੋਕ ਆਪਣਾ ਘਰ-ਬਾਰ ਛੱਡ ਕੇ, ਪਿੰਡ ਚੋਂ ਪੈਸਾ ਇਕੱਠਾ ਕਰਕੇ, ਫੰਡ ਇਕੱਠਾ ਕਰਕੇ ਤੁਹਾਡੇ ਲਈ ਰਾਸ਼ਨ ਖਰੀਦ ਕੇ ਮੁੱਲ ਪੈਕਟ ਬਣਾ ਕੇ ਲੈ ਕੇ ਆਏ ਆ, ਤੇ ਤੁਹਾਨੂੰ ਚਾਹੀਦਾ ਤੁਸੀਂ ਉਹਨਾਂ ਦੀ ਕਦਰ ਕਰੋ, ਤੁਸੀਂ ਉਹਨਾਂ ਨੂੰ ਜੀ ਆਇਆਂ ਆਖੋ, ਉਹਨਾਂ ਨੂੰ ਚਾਹ ਪਾਣੀ ਪੁੱਛੋ। ਦੋ ਦੋ ਦਿਨ ਹੋ ਗਏ ਬੰਦਿਆਂ ਨੂੰ ਤੁਰੇ ਫਿਰਦਿਆਂ ਨੂੰ ਬਿਨਾਂ ਨਹਾਤਿਆਂ ਤੋਂ, ਭੁੱਖਣ ਭਾਣੇ, ਉਲਟਾ ਪੈਸੇ ਕੋਲੋਂ ਲਾ ਕੇ ਢਾਬਿਆਂ ਤੋਂ ਰੋਟੀਆਂ ਖਾ ਕੇ ਤੁਹਾਡੇ ਤੱਕ ਪਹੁੰਚ ਰਹੇ ਆ, ਤੇ ਜਦੋਂ ਤੁਹਾਡੇ ਕੋਲੇ ਆਉਂਦੇ ਆ ਤੁਸੀਂ ਉਹਨਾਂ ਦੀ ਕਦਰ ਨਹੀਂ ਕਰਦੇ।
ਹਾਂ, ਭੁੱਖੇ ਭਾਣੇ।
ਯਾਰ, ਬੜਾ ਦੁੱਖ ਲੱਗਦਾ ਇਹਨਾਂ ਚੀਜ਼ਾਂ ਦਾ। ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਆਪਣੇ ਇਦਾਂ ਦੇ ਹਾਲਾਤ ਰਹੇ ਤੇ ਇੱਥੇ ਲੋਕਾਂ ਨੇ, ਰੱਬ ਨਾ ਕਰੇ ਇਦੋਂ ਬਾਅਦ ਕੋਈ ਇਦਾਂ ਦੀ ਆਫਤ ਆ ਗਈ ਤਾਂ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਥੋੜਾ ਬਹੁਤਾ ਇਸ ਚੀਜ਼ ਵੱਲ ਧਿਆਨ ਦਿਓ ਤੇ ਖਾਸ ਕਰਕੇ ਅਪੀਲ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ, ਕਿਰਪਾ ਕਰਕੇ ਲੋੜਵੰਦਾਂ ਤੱਕ ਰਾਸ਼ਨ ਪਹੁੰਚਣ ਦਿਓ, ਲੋੜਵੰਦਾਂ ਤੱਕ ਚੀਜ਼ਾਂ ਪਹੁੰਚਣ ਦਿਓ। ਰਸਤੇ ਦੇ ਵਿੱਚ ਇਦਾਂ ਦੀਆਂ ਕੋਝੀਆਂ ਹਰਕਤਾਂ ਨਾ ਕਰੋ ਜਿਹਦੇ ਨਾਲ ਸੇਵਾ ਕਰਨ ਆਏ ਲੋਕਾਂ ਦਾ ਦਿਲ ਦੁਖੇ, ਉਹਨਾਂ ਨੂੰ ਇਹ ਨਾ ਲੱਗੇ, ਉਹਨਾਂ ਨੂੰ ਸਕੂਨ ਮਿਲੇ ਕਿ ਅਸੀਂ ਯਾਰ ਪਿੰਡੋਂ ਚੱਲੇ ਸੀ ਤਾਂ ਸਾਡੇ ਜਿਹੜਾ ਸੇਵਾ ਹੈ ਸਾਡੀ ਉਹਨਾਂ ਲੋਕਾਂ ਤੱਕ ਪਹੁੰਚ ਗਈ ਹੈ। ਪਰ ਕੱਲ ਬਾਈ ਸੁਖਦੀਪ ਨੇ ਇੱਕ ਵੀਡੀਓ ਕਵਰ ਕੀਤੀ ਆ, ਮਾਹੂਆਣੇ ਪਿੰਡ ਦੇ ਬੰਦੇ ਸੀ, ਉਹ ਰੋ ਕੇ ਗਏ ਆ ਵੀ ਯਾਰ ਸਾਨੂੰ ਐਂ ਲੱਗਿਆ ਅਸੀਂ ਤਾਂ ਸੇਵਾ ਕਰਨਾ ਸੀ, ਸਾਨੂੰ ਐਂ ਲੱਗਿਆ ਵੀ ਅਸੀਂ ਇੱਥੇ ਆ ਕੇ ਲੁੱਟੇ ਗਏ।
ਜੀ।
ਯਾਰ, ਇਦਾਂ ਦੇ ਹਾਲਾਤ ਨਾ ਪੈਦਾ ਕਰੋ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨੇ ਹੀ ਤੁਹਾਡੀ ਬਾਂਹ ਫੜਨੀ ਹੈ।
ਹੂੰ, ਪਾਪ ਹੋ ਗਿਆ।
ਹੁਣ ਮੈਂ ਵੀਰ ਆਪਣੇ ਆ ਦਸਵੰਦ ਅਬੋਹਰ ਤੋਂ ਹੈ, ਲਗਾਤਾਰ ਇੱਥੇ ਸੇਵਾ ਕਰ ਰਹੇ ਆ। ਇਹਨਾਂ ਦੀ ਐਨ ਜੀ ਓ ਹੈ ਦਸਵੰਦ, ਤੇ ਲੋਕ ਕਾਫੀ ਇਹਨਾਂ ਨਾਲ ਜੁੜੇ ਹੋਏ ਆ ਵੀ ਬੜੇ ਉਸ ਦਿਨ ਤੋਂ ਹੀ ਸੇਵਾ ਦੇ ਵਿੱਚ ਹੈ। ਇਹਨਾਂ ਤਰਪਾਲਾਂ ਦੀ ਜਿਹੜੇ ਲੋਕ ਸੇਮ ਨਾਲੀ ਦੇ ਬੰਨਾਂ ਤੇ ਬੈਠੇ ਹਾਂ, ਬੜੀ ਇਹਨਾਂ ਨੇ ਸੇਵਾ ਕੀਤੀ ਹੈ।
ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸੇਵਾ,
ਦੋ ਮਿੰਟ ਇਹਨਾਂ ਦੇ ਵੀ ਵਿਚਾਰ ਜ਼ਰੂਰ ਲਓ।
ਜੀ ਬਾਈ ਜੀ, ਸਵਾਗਤ ਹੈ ਤੁਹਾਡਾ jagbani ਤੇ। ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ, ਕਿਵੇਂ ਦੇਖਦੇ ਹੋ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕਰਨੀ?
ਬਸ ਕੋਸ਼ਿਸ਼ ਤਾਂ ਸਾਡੀ ਚਲੋ ਆਈ ਹੈ ਕਿ ਸਾਰੇ ਵੀਰ ਭੈਣ ਭਰਾਵਾਂ ਨਾਲ ਬਾਈ ਸਾਰੇ ਜੁੜੇ ਆ ਕਿ ਰਿਸ਼ਤੇਦਾਰ, ਚਲ ਇਹਨਾਂ ਨਾਲ ਆਪਾਂ ਥੋੜੀ ਪਹਿਲਾਂ ਸਲਾਹ ਕਰਦੇ ਹਾਂ ਕਿ ਉੱਥੋਂ ਸਮਾਨ ਨਾ ਲਿਆ ਕੇ ਇੱਕ ਵਾਰੀ ਅਸੀਂ ਆਪ ਇਹਨਾਂ ਤੋਂ ਪੁੱਛ ਕੇ ਉਵੇਂ ਸਮਾਨ ਲੈਂਦੇ ਹਾਂ। ਕਿ ਮੇਨ ਗੱਲ ਅੱਗੇ ਵੀ ਪਹਿਲਾਂ ਜਿਵੇਂ ਗੱਲ ਹੋਈ ਸੀ, ਬਾਈ ਹਰੇ ਵੀ ਕਹਿੰਦੇ ਸੀਗੇ ਕਿ ਹੁਣ ਤਾਂ ਚਲੋ ਇੱਕ ਲਹਿਰ ਚੱਲੀ ਜਾਂਦੀ ਹੈ, ਸਾਰੇ ਆਪਦਾ ਆਈ ਜਾਂਦੇ ਆ। ਮੇਨ ਲੋੜ ਇਹਨਾਂ ਨੂੰ ਪੰਦਰਾਂ ਵੀਹ ਦਿਨ ਮਹੀਨਾ ਠਹਿਰ ਕੇ ਹੈ, ਜਿਹੜੇ ਵੀ ਜ਼ਰੂਰਤਮੰਦ ਹੈਗੇ ਆ, ਪਰ ਗਲਤ ਆਨਸਰਾਂ ਕਰਕੇ ਗਲਤ ਪ੍ਰਭਾਵ ਵੀ ਪਈ ਜਾਂਦਾ। ਹੁਣ ਕੋਈ ਵੀ ਆਉਂਦਾ, ਸਾਡੇ ਵਰਗਾ ਆਉਂਦਾ ਜਾਂ ਹੋਰ ਵੀਰ ਭੈਣ ਭਰਾ ਆਉਂਦਾ, ਉਹ ਉਹਨਾਂ ਦਾ ਫਿਰ ਦਿਲ ਦੁਖਦਾ ਕਿ ਯਾਰ ਅਸੀਂ ਇੰਨਾ, ਹੁਣ ਅਸੀਂ ਵੀ ਇਹ ਰਾਹ 'ਚ ਹੁਣ ਆਉਣ ਲੱਗੇ ਆ, ਉੱਥੇ ਧਰਨਾ ਲੱਗਿਆ ਸੀਗਾ ਚਲੋ ਕੋਈ ਵੀ ਕਾਰਨ ਆ ਵਟਐਵਰ, ਪਰ ਉਹਨਾਂ ਨੂੰ ਇਹਨਾਂ ਦਾ ਪਤਾ ਕਿ ਇਹ ਸੇਵਾ ਵਾਲੀ ਗੱਡੀ ਆ।
ਜੀ,
ਉਹਨਾਂ ਨੂੰ ਅਸੀਂ ਦੱਸ ਵੀ ਦਿੱਤਾ ਕਿ ਸਾਡਾ ਐਨ ਜੀ ਓ ਹੈ, ਕਿ ਅਸੀਂ ਉੱਤੋਂ ਦੀ ਵਲ ਕੇ ਅਸੀਂ ਘੱਟੋ ਘੱਟ ਪੰਦਰਾਂ ਕਿਲੋਮੀਟਰ ਵਲ ਕੇ।
ਅੱਛਾ, ਨਹੀਂ ਲੰਘਣ ਦਿੱਤਾ ਗਿਆ?
ਲੰਘਣ ਹੀ ਨਹੀਂ ਦਿੱਤਾ। ਫਿਰ ਅਸੀਂ ਉੱਤੋਂ ਦੀ ਉਹ ਜਿਹੜਾ ਨਵਾਂ ਬਾਈਪਾਸ ਬਣੀ ਜਾਂਦਾ ਉਧਰ ਦੀ ਘੁੰਮ ਘੁਮਾ ਕੇ, ਹਾਲਾਂਕਿ ਸਾਨੂੰ ਉਹ ਪਿੰਡਾਂ ਵੀ ਦੀ ਰਾਹ ਵੀ ਨਹੀਂ ਪਤਾ, ਚਲੋ ਫਿਰ ਵੀ ਆਪਦਾ ਕਰ ਕਰਾ ਕੇ ਅਸੀਂ ਆਪਦਾ ਪਹੁੰਚੇ। ਪਰ ਆਏ ਆ ਕਿ ਚਲੋ ਹੁਣ ਜਿਹੜਾ ਮਿੱਥ ਕੇ ਆਏ ਆ ਉਹ ਤਾਂ ਅਸੀਂ ਕਰਾਂਗੇ ਹੀ, ਹਨਾ ਜੀ।
ਤੁਹਾਡਾ ਐਨ ਜੀ ਓ ਕਿੱਥੋਂ ਦਾ ਬਾਈ ਜੀ?
ਅਬੋਹਰ ਤੋਂ ਆ ਜੀ। ਦਸਵੰਧ ਹਾਂ, ਆਪਾਂ ਇੱਥੇ ਹੀ ਆਈ ਜਾਂਦੇ ਆ ਜੀ ਬਾਈ ਹਰਿਆਂ ਦੇ ਨਾਲ ਪੂਰਾ ਇਹਨਾਂ ਦੇ, ਕਿਉਂਕਿ ਇਹ ਏਰੀਆ ਇਹਨਾਂ ਦਾ ਬਾਈ ਹਰਿਆਂ ਦਾ ਹੈਗਾ ਤੇ ਬਾਕੀ ਚਲੋ ਪ੍ਰਧਾਨ ਵੀ ਹੈ ਤੇ ਆਪਦਾ ਸਾਰਾ ਇਹਨਾਂ ਤੋਂ ਪੁੱਛ ਕੇ, ਕਿਉਂ ਸਾਨੂੰ ਹੁਣ ਡੈਸਟੀਨੇਸ਼ਨ ਸਹੀ ਡੈਸਟੀਨੇਸ਼ਨ ਤੇ ਅਸੀਂ ਪਹੁੰਚ ਜਾਂਦੇ ਹਾਂ, ਕਿਉਂਕਿ ਮੇਨ ਆਏ ਆ ਕਿ ਸਾਰੇ ਇੱਥੋਂ ਹੋ ਕੇ ਜਾ ਵੜਦੇ।
ਲਗਾਤਾਰ ਲਗਾਤਾਰ ਸੇਵਾ? ਬਿਲਕੁਲ, ਇਸ ਲੋਕ ਇਸ ਏਰੀਆ ਦੇ ਲੋਕਾਂ ਇਹਨਾਂ ਨੂੰ ਪਤਾ ਹੈ।
ਹਾਂ, ਜਿਵੇਂ ਹੁਣ ਤਰਪਾਲਾਂ ਦੀ ਸੇਵਾ ਕੀਤੀ ਆ, ਉਦੋਂ ਅਸੀਂ ਗੱਡੀ ਲਾ ਕੇ ਮੈਨੂੰ ਲੱਗਦਾ ਚਾਰ ਕਿਲੋਮੀਟਰ ਬਾਈ ਆਪਾਂ ਤੁਰ ਕੇ ਗਏ ਹੋਵਾਂਗੇ, ਕਿਉਂਕਿ ਇੰਨਾ ਤੁਰ ਕੇ ਕੋਈ ਵੀ ਨਹੀਂ ਜਾ ਸਕਦਾ। ਪਰ ਸਾਨੂੰ ਆਏ ਆ ਕਿ ਸਹੀ ਜਗ੍ਹਾ ਤੇ ਜ਼ਰੂਰਤਮੰਦ ਬੰਦਿਆਂ ਨੂੰ ਸਮਾਨ ਉੱਥੇ ਪਹੁੰਚੇ, ਤਾਂ ਕਿ ਫੇਰ ਹੀ ਸੇਵਾ ਵੀ ਫੇਰ ਹੀ ਲੱਗਦੀ ਹੈ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂਗਾ ਜੀ। ਬਸ
ਬਹੁਤ ਬਹੁਤ ਧੰਨਵਾਦ ਬਾਈ ਜੀ। ਹੋਣੀ ਐਨ ਜੀ ਓ ਚਲਾ ਰਹੇ ਹੈ, ਅਬੋਹਰ ਤੋਂ ਨੇ, ਫਾਜ਼ਿਲਕਾ ਡਿਸਟ੍ਰਿਕਟ ਦਾ ਸ਼ਹਿਰ ਹੈ। ਬਹੁਤ ਵਧੀਆ ਲਗਾਤਾਰ ਸੇਵਾ ਕਰ ਰਹੇ ਨੇ। ਤਾਂ ਹੋਰ ਸੱਜਣ ਮੌਜੂਦ ਨੇ ਰਾਹਤ ਕੈਂਪ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਪੂਰੇ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਪੈ ਚੁੱਕੀ ਹੈ, ਇਸ ਦੁੱਖ ਦੀ ਘੜੀ ਨਾਲ ਕਿਵੇਂ ਦੇਖਦੇ ਹੋ?
ਜਿਹੜਾ ਇੱਥੋਂ ਲੈ ਕੇ ਆਪਣੇ ਉੱਪਰ ਜਲੰਧਰ ਤੋਂ ਲੈ ਕੇ ਥੱਲੇ ਫਾਜ਼ਿਲਕਿਆਂ ਦੇ ਹੱਦ ਐਂਡ ਤੱਕਣ, ਸੁਲੇਮਾਨ ਜਿੱਥੇ ਹੈਡ ਹੈਗਾ ਉੱਥੋਂ ਤੱਕਣ ਬਾਰਡਰ ਪੱਟੀ ਦੇ ਇੱਥੋਂ ਚੱਲੀਏ ਦੋਨਾ ਨਾਨਕਾ, ਮਾਤਮ ਨਗਰ ਵੀ ਆ ਗਿਆ, ਗੁਲਾਬਾ ਆ ਗਿਆ, ਝੰਗੜ ਪੈਣੀ ਆ।
ਜੀ, ਕਿੰਨੇ ਪਿੰਡ ਮੰਨਦੇ ਹੋ ਪਾਣੀ ਦੀ ਮਾਰ ਹੇਠ?
ਇੱਥੇ ਤਾਂ ਚੌਦਾਂ ਪੰਦਰਾਂ ਪਿੰਡ ਹੋ ਗਏ ਜੀ। ਇਸ ਤੋਂ ਉੱਪਰ ਫਿਰੋਜ਼ਪੁਰ ਦੀ ਵੇਖਦੇ ਰੋਜ਼ ਦੀਆਂ ਆਪਾਂ ਖਬਰਾਂ ਸੁਣੀਦੀਆਂ ਨੇ, ਰੋਜ਼ ਦੇ ਹੀ ਉੱਥੇ ਆਪਣੇ ਕਿੰਨਾ ਉੱਥੇ ਤਬਾਹੀ ਗੁਰਦਾਸਪੁਰ ਹਰੇਕ ਮੈਂ
ਬਿਲਕੁਲ, ਅੱਜ ਵੀ ਬਹੁਤ ਪਾਣੀ ਛੱਡਿਆ ਗਿਆ ਪਿੱਛੋਂ।
ਹਾਂਜੀ ਹਾਂਜੀ, ਹੁਣ ਜਿਹੜਾ ਪਾਣੀ ਛੱਡਿਆ ਗਿਆ ਸਾਡੇ ਤੇ ਇੱਥੋਂ ਦੇ ਤੁਹਾਨੂੰ ਦੱਸ ਦਿੰਦਾ ਵੀ ਸ਼ਾਮ ਤੋਂ ਪਹਿਲਾਂ ਜਿਹੜੀਆਂ ਫਸਲਾਂ ਮਾੜੀਆਂ ਮੋਟੀਆਂ ਲਾਦੂਕਾ ਦੇ ਲਾਗੇ ਕੋਈ ਬਚੀਆਂ ਨਾ ਨੂਰ ਸਮਾਨ ਤੱਕਣ, ਮੈਂ ਪਹਿਲਾਂ ਵੀ ਇੱਕ ਮਾਧਿਅਮ ਰਾਹੀਂ ਦੱਸਿਆ ਵੀ ਜਿਹੜੇ ਹਾਲਾਤ ਬਣੇ ਨੇ ਇਹ ਪਾਣੀ ਲਾਦੂਕਾ ਤੇ ਨੂਰ ਸਮਾਨ ਤੱਕਣ ਮਾਰ ਕਰੇਗਾ। ਬਾਕੀ ਤਾਂ ਸਾਡਾ ਜਿਹੜਾ ਘੁਰਕਾ, ਗੁੱਦੜ ਪੈਣੀ, ਮੋੜਾ ਰਾਮ ਟਾਣੀ, ਨੂਰ ਸ਼ਾਹ, ਵੱਲੇ ਸ਼ਾਹ, ਤਾੜ, ਗਲਾਬਾ, ਦੋਨਾ ਨਾਨਕਾ, ਇਹ ਇੱਧਰ ਸਾਰੀਆਂ ਫਸਲਾਂ ਜਿੰਨੀਆਂ ਹੱਦ ਤੱਕਣ ਜਿਹੜੇ ਪਿੰਡ ਹੈਗੇ ਨੇ ਬਾਰਾਂ ਤੇਰਾਂ ਚੌਦਾਂ, ਇਹ ਤਬਾਹ ਹੋ ਚੁੱਕੇ ਨੇ। ਪਰ ਮੈਂ ਉਹਨਾਂ ਦਾ ਧੰਨਵਾਦ ਕਰਨਾ ਵੀ ਜਿਹੜੀਆਂ ਜਥੇਬੰਦੀਆਂ, ਸਮਾਜ ਸੇਵਿਕ ਅੰਮ੍ਰਿਤਪਾਲ ਦਾ ਜਿਹੜਾ ਜਥਾ ਹੈਗਾ, ਹੋਰ ਸਾਡੇ ਤੋਂ ਜਥੇ ਹੈਗੇ,
ਲਗਾਤਾਰ ਐਨਜੀਓ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ,
ਪੂਰੇ ਕਰ ਰਹੇ ਨੇ। ਪਰ ਸਾਡੇ ਕੁਝ ਲੋਕਾਂ ਦਾ ਸਬਰ ਹੋਣਾ ਚਾਹੀਦਾ। ਮੈਂ ਆਨਾ ਜੇ ਪੰਜਾਬ ਤੇ ਵਿਪਤਾ ਪਈ ਹੈ, ਪੰਜਾਬ ਤੇ ਵਿਪਤਾ ਪਈ ਹੈ ਤੇ ਭੈਣਾਂ ਭਰਾਵਾਂ, ਕਿਸਾਨਾਂ ਤੇ ਵੀਰਾਂ ਦੇ ਉਹਨਾਂ ਦਾ
ਡਟ ਕੇ ਸਾਹਮਣਾ ਕਰਨਾ ਚਾਹੀਦਾ।
ਹਾਂਜੀ, ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਹੈ। ਤੇਈ ਦੇ ਵਿੱਚ ਵੀ ਸਾਡੀ ਉਹਨਾਂ ਨੇ ਬਾਂਹ ਫੜੀ ਸੀ, ਪਚਾਨਵੇਂ ਚ ਚਲੋ ਅੱਗੇ ਪਚਾਨਵੇਂ ਚ ਇੰਨੇ ਕੁ ਨਹੀਂ ਸਾਡੇ ਲੋਕ ਵੀ ਜਾਗਰੂਕ ਹੈ, ਤੇ ਹੁਣ ਐ ਜੀ ਕੋਈ ਮੁਸੀਬਤ ਪੈਂਦੀ, ਜੰਗ ਦਾ ਹੈਗਾ ਜਾਂ ਕੁਝ ਹੈ, ਪਹਿਲਾਂ ਬਾਂਹ ਫੜ ਲੈਂਦੇ ਨੇ। ਪਰ ਵੇਖੋ ਜੀ, ਕਈ ਨਜਾਇਜ਼ ਮਿਲ ਕੇ ਫਾਇਦਾ ਉਠਾ ਰਹੇ ਨੇ, ਜਿਨ੍ਹਾਂ ਨੂੰ ਇਹ ਰਾਸ਼ਨ ਚਾਹੀਦਾ ਉਹਨਾਂ ਕੋਲ ਸਹੀ ਢੰਗ ਨਾਲ ਨਹੀਂ ਪਹੁੰਚ ਰਿਹਾ। ਮੈਂ ਜੋ ਜਥੇਬੰਦੀਆਂ ਨੂੰ ਕਹਿ ਰਿਹਾ ਵੀ ਜਿੰਨੇ ਸਮਾਜ ਸੇਵਿਕ ਨੇ ਬਠਿੰਡੇ ਤੋਂ ਨੇ, ਮੁਕਤਸਰ ਤੋਂ ਨੇ, ਗੰਗਾ ਨਗਰ, ਸਾਡੇ ਜਿੱਥੇ ਜਿੱਥੇ ਕੈਂਪ ਲੱਗੇ ਨੇ, ਜਿੱਥੇ ਕੈਂਪ ਲੱਗੇ ਨੇ ਉੱਥੇ ਪਹੁੰਚਣ।
ਪੂਰੇ ਪੰਜਾਬ 'ਚ
ਸਾਡਾ ਪ੍ਰਸ਼ਾਸਨ ਨਾਲ ਖੜਾ ਹੈ ਜੀ, ਪੁਲਿਸ ਮਹਿਕਮਾ ਵੀ ਨਾਲ ਖੜਾ ਹੈ, ਦੇਖਭਾਲ ਦੇ ਸਾਡੇ ਇੱਥੋਂ ਦੇ ਜਿਹੜੇ ਟੀਚਰ ਹੈਗੇ ਨੇ ਉਹ ਵੀ ਨਾਲ ਸਾਡੇ ਖੜੇ ਨੇ, ਬੱਚਿਆਂ ਦੀ ਦੇਖਭਾਲ, ਮਿੰਟ ਮਿੰਟ ਦੀ ਖਬਰ, ਕੋਈ ਨਜਾਇਜ਼ ਬੰਦਾ ਇੱਥੇ ਕੋਈ ਆਵੇ ਨਾ, ਤੇ ਜਿਹੜਾ ਰਾਸ਼ਨ ਆਵੇ ਪ੍ਰਸ਼ਾਸਨ ਨੂੰ ਮਿਲ ਕੇ ਉਹ ਉੱਥੇ ਪਹੁੰਚਾਇਆ ਜਾਵੇ ਵੀ।
ਹਾਂ, ਮੈਂ ਮੈਡੀਕਲ ਸੁਵਿਧਾ ਮਿਲ ਰਹੀ ਹੈ ਤੁਹਾਨੂੰ?
ਹਾਂਜੀ, ਮੈਡੀਕਲ ਵੀ ਹੈ ਵੀ ਜਿਹੜੇ ਆਪਣੇ ਡੀਸੀ ਸਾਹਿਬ ਮੈਡਮ ਹੈਗੇ ਨੇ ਤੇ ਏਡੀਸੀ, ਐਸਐਸਪੀ ਤੱਕਣ ਸਾਡੇ ਸਾਰੇ।
ਸਰਕਾਰ ਵੱਲੋਂ ਸਹੂਲਤ ਮਿਲ ਰਹੀ ਹੈ?
ਪੂਰੀ ਸਹੂਲਤ ਮਿਲ ਰਹੀ ਹੈ, ਸਹੀ ਵੰਡੀ ਚ ਰਿਹਾ। ਜਿਹੜਾ ਨਜਾਇਜ਼ ਅੱਜ ਵੇਖੋ ਸਾਡੇ ਕੋਲ ਤੂੜੀ ਦੇ ਟਰਾਲੇ ਦੂਰੋਂ ਦੂਰੋਂ ਗੰਗਾ ਨਗਰ, ਬਠਿੰਡੇ ਤੋਂ ਹਰ ਪਾਸੋਂ ਆ ਰਹੇ ਨੇ, ਜਿੰਨੀ ਕੋ ਉਹਨਾਂ ਲੋੜ ਹੁੰਦੀ ਉਨੀ ਕੁ ਖਾ ਲੈਂਦੇ ਨੇ। ਬਿਨਾਂ ਕੈਂਪ ਤੋਂ ਕੋਈ ਜਿਹੜਾ ਬਾਹਰ ਬੈਠੇਗਾ ਜਾਂ ਕੁਝ ਹੋਵੇਗਾ ਉਹਨੂੰ ਕੁਝ ਨਹੀਂ ਮਿਲਣਾ, ਜੇ ਕੈਂਪ ਵਿੱਚ ਹੈ ਉਹਨੂੰ ਸਾਰਾ ਕੁਝ। ਸਾਡਾ ਪ੍ਰਸ਼ਾਸਨ ਵੇਖ ਲਓ ਉਧਰ ਕੈਮਰਾ ਕਮਾ ਕੇ ਵੀ ਐਮਐਲਏ ਸਾਬਕਾ ਜੋ ਆਵਲਾ ਜੀ ਹੈ ਉਹਨਾਂ ਵੱਲੋਂ ਅੱਜ ਫੀਡ ਆਈ ਸੀ ਜਿਹੜੀ ਇੱਥੇ ਅੱਜ ਪ੍ਰਸ਼ਾਸਨ ਨਾਲ, ਐਸਡੀਓ ਨਾਲ ਨੇ, ਨਾਲ ਜਈ ਵੀ ਸਾਰੇ ਨਾਲ ਲਾ ਕੇ ਪੁਲਿਸ ਪ੍ਰਸ਼ਾਸਨ ਵੀ ਵੰਡਾ ਰਿਹਾ ਜੀ। ਨਾਲ ਇੱਥੋਂ ਦੇ ਪਿੰਡ ਦੇ ਜਿਹੜੇ ਸੱਜਣ ਹੈਗੇ ਨੇ, ਕਮੇਟੀ ਬਣੀ ਹੋਈ ਉਹਨਾਂ ਮੁੰਡਿਆਂ ਦੀ, ਜਿਹੜੇ ਨਾਲ ਅੱਗੇ ਆ ਕੇ ਰਾਸ਼ਨ ਵਿੱਚ ਸਾਰਾ ਪਸ਼ੂਆਂ ਦਾ ਚਾਰਾ ਆਉਂਦਾ ਵੀ ਹਰੇਕ ਜਿਹੜੇ ਐਮਐਲਏ ਨੇ ਜਾਂ ਕੋਈ ਸਾਬਕਾ ਨੇ ਜਾਂ ਕੋਈ ਐਨਜੀਓ ਜੀਆਂ ਨੇ, ਰਾਸ਼ਨ ਵੀ ਆ ਰਿਹਾ, ਫੀਡ ਵੀ ਆ ਰਹੀ, ਪੱਠਾ ਵੀ ਆ ਰਿਹਾ, ਅਚਾਰ ਵੀ ਆ ਰਿਹਾ, ਪਿੰਡਾਂ ਤੱਕਣ ਵੀ ਪਹੁੰਚਾ ਰਹੇ ਨੇ। ਪਰ ਜਿਹੜੇ ਹੁਣ ਦੇ ਹਾਲਾਤ ਨੇ, ਇਸ ਤੋਂ ਇਲਾਵਾ ਜਿਹੜੇ ਹੁਣ ਅਗਾਂਹ ਦਿਨ ਆਏਗਾ ਉਹ ਹਾਲਾਤ ਮਾੜੇ ਹੋਣਗੇ। ਉਧਰ ਕੋਈ ਵੀ ਨਾ ਜਾਵੇ, ਉਹਨਾਂ ਨੂੰ ਕੱਢਿਆ ਜਾਵੇ ਬਾਹਰ, ਪਸ਼ੂ ਇੱਥੇ ਲਿਆਂਦੇ ਜਾਵਣ, ਹਰੇਕ ਚੀਜ਼ ਮੁਹੱਈਆ ਆਵੇ,
ਕਿਉਂਕਿ ਪਾਣੀ ਦਾ ਫਲੋ ਕਾਫੀ ਵੱਧ ਗਿਆ।
ਹਾਂਜੀ ਹਾਂਜੀ, ਪਾਣੀ ਮਿੰਟ ਮਿੰਟ ਵੱਧ ਰਿਹਾ ਜੀ।
ਜਿਹੜੇ ਹੁਣ ਵਿੱਚ ਬੰਦੇ ਉੱਥੇ ਫਸੇ ਨੇ, ਕੁਝ ਉੱਥੇ ਰਾਸ਼ਨ ਜਿਹੜੇ ਬਾਹਰੋਂ ਆਉਂਦੇ ਨੇ, ਅਸੀਂ ਆਨੇ ਵੀ ਕੋਈ ਉਹਨਾਂ ਨੂੰ ਮਾਲੀ ਨੁਕਸਾਨ ਨਾ ਹੋਵੇ, ਵੀ ਇੱਥੇ ਹਰੇਕ ਚੀਜ਼ ਲੰਗਰ ਪੱਕਦਾ ਹੈ, ਬੇੜੀ ਤਾਂ ਹੀ ਜਾਵਣ, ਵੀ ਕਿਤੇ ਟਰੈਕਟਰ ਫਸ ਗਿਆ।
ਮਤਲਬ ਹਰ ਇੱਕ ਸੁਵਿਧਾ ਇੱਥੇ ਹੈ।
ਹਾਂਜੀ, ਸਭ ਹਾਂਜੀ, ਇੱਥੇ ਰਹਿਣਾ ਚਾਹੀਦਾ।
ਮਤਲਬ ਇੱਥੇ ਰਹਿਣਾ ਚਾਹੀਦਾ ਹੈ। ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹੈ।
ਹਾਂਜੀ, ਪੂਰੇ ਪ੍ਰਬੰਧ ਹੈ ਜੀ।
ਤਾਂ ਸਰ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੀ ਡਿਊਟੀ ਲੱਗੀ ਹੈ। ਜੀ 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 ਬਾਈ ਜੀ।
ਸਾਡੇ ਜੋ ਪ੍ਰਿੰਸੀਪਲ ਜੀ ਹੈਗੇ ਨੇ ਰਜਿੰਦਰ ਜੀ, ਇੱਥੇ ਸਾਡੇ ਇੱਥੇ ਵੇਖੋ ਨਾਲ ਸਟਾਫ
ਹਾਂ, ਇਸ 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 ਲਾਦੂਕੇ ਮੰਡੀ ਦੇ,
ਲਾਧੂਕਾ ਮੰਡੀ ਨਾਲ ਦੇ ਸਕੂਲ ਹੈ, ਇਹਨਾਂ ਦੀ ਇੱਥੇ ਜੌਬ ਹੈ। ਤੇ ਆਪਣੇ ਪ੍ਰਵੀਨ ਜੀ ਇੱਧਰ ਸਾਡੇ ਸਪੋਰਟਰ ਜਿਹੜੇ ਹੈਗੇ ਨੇ, ਬੱਚਿਆਂ ਨੂੰ ਖਿਡਾਉਂਦੇ ਨੇ, ਜੋ ਅੱਜ ਸਾਡੇ ਬੱਚਿਆਂ ਦੀ ਤਰੱਕੀ, ਜੋ ਇਹਨਾਂ ਦੀ ਸਿੱਖਿਆ ਹੈ, ਇਹਨਾਂ ਦੇ ਬੱਚੇ ਵੀ ਅੱਜ
ਮਤਲਬ ਐਕਟੀਵਿਟੀ ਕਰਾਈਆਂ ਜਾ ਰਹੀਆਂ ਨੇ ਨਾਲ ਨਾਲ ਪੜ੍ਹਾਈ ਦੇ ਵੀ।
ਮੈਂ ਨਾ ਸਾਡੇ ਨਾਲ ਹੜ੍ਹ ਤੇ ਪੀੜ ਆਈ ਤੇ ਬੱਚਿਆਂ ਨੂੰ ਐ ਜੀ ਇਹਨਾਂ ਸਿੱਖਿਆ ਦਿੱਤੀ ਹੈ ਵੀ ਬੱਚੇ ਵੇਖ ਲਓ ਵੀ ਨਾਲ ਸੇਵਾ ਵੀ ਕਰ ਰਹੇ ਨੇ।
ਗੁੱਡ।
ਵੇਖ ਲਓ ਐ ਜਿਵੇਂ ਇਹਨਾਂ ਦੀ ਸਿੱਖਿਆ ਦਿੱਤੀ ਤੇ ਬੱਚੇ ਸਾਡੇ ਸੇਵਾ ਵੀ ਕਰ ਰਹੇ ਨੇ, ਲੰਗਰ ਵੀ ਪਕਾ ਰਹੇ ਨੇ, ਹਰੇਕ ਹਰ ਹੜ੍ਹ ਪੀੜਤ ਤੱਕ ਸਮਾਨ ਵੀ ਪਹੁੰਚਾ ਰਹੇ ਨੇ।
Very good. ਤਾਂ ਸਰ ਹੁਣੀ ਮੌਜੂਦ ਨੇ, ਪ੍ਰਿੰਸੀਪਲ ਨੇ ਲਾਧੂਕਾ ਸਕੂਲ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਸਰ, ਸਵਾਗਤ ਹੈ ਤੁਹਾਡਾ jagbani ਚੈਨਲ ਤੇ। ਕਿਵੇਂ ਦੇਖਦੇ ਹੋ ਇਸ?
ਪਹਿਲਾਂ ਤਾਂ ਸਰ ਤੁਹਾਡਾ ਮੀਡੀਆ ਵਾਲੇ, ਤੁਸੀਂ jagbani ਕਿਹਾ, ਸਾਰੇ ਹੀ ਪੂਰਾ ਪੰਜਾਬ ਦੇਖੀ ਜਾ ਰਹੇ ਹਾਂ ਅਸੀਂ। ਮੀਡੀਆ ਦਾ ਅਹਿਮ ਰੋਲ ਹੁੰਦਾ ਹੈ ਔਰ ਤੁਸੀਂ ਇੰਨਾ ਬੈਸਟ ਰੋਲ ਕਰ ਰਹੇ ਹੋ। ਜੋ ਗੱਲ ਹੁਣੇ ਭਾਈ ਸਾਹਿਬ ਦੱਸ ਰਹੇ ਸੀ ਵੀ ਲੰਗਰ ਆ ਰਿਹਾ ਜਾਂ ਕਿਵੇਂ ਆ ਰਿਹਾ, ਕਿਉਂ ਕਿਉਂ ਕਿੱਥੋਂ ਤੱਕ ਪਹੁੰਚ ਹੋ ਰਹੀ ਹੈ, ਇਹ ਤੁਹਾਡਾ ਮੀਡੀਆ ਹੀ ਹੈ ਜਿਹੜਾ ਲਿੰਕ ਤੁਸੀਂ ਸ਼ੇਅਰ ਕਰੀ ਜਾਂਦੇ ਹੋ ਕਰੀ ਜਾਂਦੇ ਹੋ। ਹੁਣੇ ਮੈਂ ਮਿਲਿਆ ਫਰੀਦਕੋਟ ਤੋਂ, ਗੋਨਿਆਣਾ ਮੰਡੀ ਤੋਂ।
ਹਾਂਜੀ, ਵੀਡੀਓ ਵੇਖ ਕੇ ਸਰ
ਧੰਨਵਾਦ ਹੈ ਵੀ ਤੁਹਾਡੇ ਜਿਹੜਾ ਤੁਸੀਂ ਸ਼ੇਅਰ ਕਰਦੇ ਹੋ ਚੀਜ਼ਾਂ ਨੂੰ, ਜਿਵੇਂ ਕਿ ਪ੍ਰੈਸ ਹੈ ਇੱਕ ਸਮਾਜ ਦਾ ਜਿਹੜਾ ਆਇਨਾ ਹੈ, ਔਰ ਪਹਿਲਾਂ ਤਾਂ ਸਾਡਿਆਂ ਤੋਂ ਪਹਿਲਾਂ ਤੁਹਾਡੇ ਸਾਰੇ ਪ੍ਰੈਸ ਬੰਧੂਆਂ ਦਾ ਅਸੀਂ ਹੱਥ ਜੋੜ ਕੇ ਤੁਹਾਡਾ ਕਰਦੇ ਹਾਂ, ਤੁਸੀਂ ਦਿਖਾਉਂਦੇ ਹੋ ਤੇ ਮੇਰੇ ਵਰਗੇ ਨੂੰ ਕੋਈ ਦੇਖਦਾ ਹੈ, ਕੋਈ ਡੀਸੀ ਸਾਹਿਬ ਨੂੰ ਬੋਲਦੇ ਦੇਖ ਰਿਹਾ ਆ, ਭਾਈ ਸਾਹਿਬ ਕਿੰਨਾ ਵਧੀਆ ਬੋਲੇ ਹੈ, ਗੱਲ ਪਹੁੰਚਦੀ ਹੈ, ਕੋਈ ਪ੍ਰੋਬਲਮ ਹੈ ਤਾਂ ਪਤਾ ਵੀ ਚੱਲਦਾ ਹੈ। ਤੇ ਜਿਹੜੇ ਅਜੋਕੇ ਹਾਲਾਤ ਬਣੇ ਆ ਨਾ, ਇਹ ਭਗਵਾਨ ਕਦੇ ਵੀ ਐਵੇਂ ਨਾ ਬਣਾਵੇ। ਉਹ ਸਿਲਸਿਲੇ ਵਿੱਚ ਹੀ ਮੈਂ ਤੇ ਮੇਰੇ ਟੀਚਰਸ ਅਸੀਂ ਅਸੀਂ ਤਾਂ ਹੈ ਹੀ ਗੌਰਮੈਂਟ ਦੇ ਮਹਿਕਮੇ ਦੇ ਅਦਾਰੇ ਦੇ ਆਪਦੇ ਪ੍ਰਿੰਸੀਪਲ ਆ ਸਕੂਲ ਦੇ, ਸਾਡੇ ਰਿਸਪੈਕਟਿਡ ਡੀਓ ਸਾਹਿਬ ਨੇ ਅਜੇ ਸ਼ਰਮਾ ਜੀ, ਸਾਡੇ ਮੈਡਮ ਨੇ ਡੀਸੀ ਮੈਡਮ ਜੀ, ਔਰ ਨਾਲ ਸਾਡੇ ਜਿੰਨੇ ਵੀ ਇੱਥੇ ਤੁਸੀਂ ਦੇਖਿਆ ਹੈਲਥ ਡਿਪਾਰਟਮੈਂਟ ਆ ਰਿਹਾ, ਰੈਵਨਿਊ ਡਿਪਾਰਟਮੈਂਟ ਆ ਰਿਹਾ, ਸਾਡੀਆਂ ਤਾਂ ਇੱਕ ਤਰ੍ਹਾਂ ਦੀ ਸਾਡੀ ਤਾਂ ਸੇਵਾ ਡਬਲ ਭਗਵਾਨ ਨੇ ਲਗਾ ਦਿੱਤੀ ਹੈ। ਪੰਜ ਸੱਤ ਦਿਨਾਂ ਤੋਂ ਹੀ ਆ ਰਹੇ ਹਾਂ, ਦੇਖ ਰਹੇ ਹਾਂ। ਜਦੋਂ ਇਸ ਤਰ੍ਹਾਂ ਦੇ ਕੈਂਪ ਲੱਗ ਜਾਂਦੇ ਆ, ਇਹਦੇ ਵਿੱਚ ਥੋੜ੍ਹਾ ਬਹੁਤਾ ਬਿਮਾਰੀ ਦਾ ਵੀ ਖਦਸ਼ਾ ਜਿਹਾ ਵੱਧ ਜਾਂਦਾ ਹੈ। ਛੋਟੇ ਛੋਟੇ ਬੱਚਿਆਂ ਨੂੰ, ਪ੍ਰਾਇਮਰੀ ਵਾਲਿਆਂ ਨੂੰ ਵੀ ਮਿਲੇ ਹਾਂ, ਉਹਨਾਂ ਦੇ ਮੰਮੀ ਪਾਪਾ ਨੂੰ ਮਿਲੇ ਹਾਂ। ਖਾਸ ਗੱਲ ਦੱਸੀ ਗਈ ਹੈ ਵੀ ਅਜੋਕੇ ਸਮੇਂ ਵਿੱਚ ਉਹਨਾਂ ਨੂੰ ਸਮਝਾਇਆ ਗਿਆ ਵੀ ਕਈ ਵਾਰੀ ਅਸੀਂ ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ ਆ ਜਾਂਦਾ ਵੀ ਜਾਣਬੁੱਝ ਕੇ ਕੀਤਾ ਗਿਆ, ਇਹ ਐਵੇਂ ਕੀਤਾ ਗਿਆ, ਇਹ ਇਹਨਾਂ ਦੇ ਮਨ 'ਚ ਵਹਿਮ ਕੱਢਿਆ ਵੀ ਐਵੇਂ ਨਹੀਂ ਹੁੰਦਾ ਹੁੰਦਾ, ਇਹ ਆਫਤਾਂ ਵੀ ਦੋ ਤਿੰਨ ਤਰ੍ਹਾਂ ਦੀਆਂ, ਇਹ ਕੁਦਰਤੀ ਆਫਤ ਹੁੰਦੀ ਹੈ, ਇਹ ਆ ਗਈ ਹੈ। ਤਾਂ ਹੁਣ ਅਸੀਂ ਅੱਜ ਸਾਡਾ ਮੇਨ ਟੌਪਿਕ ਇਹ ਹੀ ਰਿਹਾ ਸੀਗਾ ਵੀ ਨੈਤਿਕਤਾ ਤੇ, ਔਰ ਦੂਜਾ ਅਜੋਕੇ ਹਾਲਾਤ ਵਿੱਚ ਇੱਥੇ ਜਿਹੜਾ ਏਰੀਆ ਇਹਨਾਂ ਨੂੰ ਮਿਲ ਗਿਆ ਹੈ, ਆਪਦੇ ਘਰ ਛੱਡ ਕੇ ਆ ਗਏ ਹੈ, ਇਸ ਏਰੀਏ ਵਿੱਚ ਬੱਚਿਆਂ ਦਾ ਕੀ ਰੋਲ ਹੈ, ਉਹਨਾਂ ਨੇ ਆਪਦੇ ਮੰਮੀ ਪਾਪਾ ਨੂੰ ਕਿਵੇਂ ਸਾਥ ਦੇਣਾ ਹੈ, ਇਸ ਮਾਹੌਲ ਵਿੱਚ ਕਿਵੇਂ ਜੀਣਾ ਹੈ, ਇਸ ਮਾਹੌਲ ਵਿੱਚ ਪਸ਼ੂਆਂ ਦਾ ਘਰ ਅਲੱਗ ਹੁੰਦਾ ਹੈ, ਉਸ ਸਾਈਡ ਘੱਟ ਜਾਣਾ ਹੈ, ਨਹਾਉਣਾ ਧੋਣਾ ਹੈ। ਸਾਡੇ ਸਕੂਲਸ ਨੇ ਨਾਲ ਫ੍ਰੀ ਪਏ ਹੋਏ ਆ, ਜਿਵੇਂ ਕਿ ਪ੍ਰਸ਼ਾਸਨ ਨੇ ਖੁਦ ਲਿਸਟਾਂ ਬਣਾਈਆਂ ਰਾਹਤ ਕੇਂਦਰਾਂ ਦੀਆਂ, ਆ ਸਕਦੇ ਹੋ ਉੱਥੇ, ਤੁਸੀਂ ਸਾਫ਼ ਪਾਣੀ ਨਾਲ ਨਹਾ ਸਕਦੇ ਹੋ। ਪੂਰਾ ਸਾਡਾ ਅੱਜ ਲੈਕਚਰ ਸੀਗਾ। ਔਰ ਮੈਂ ਰਿਸਪੈਕਟਿਡ ਜੱਜ ਸਾਹਿਬ ਦੀ ਵੀ ਗੱਲ ਕਰਾਂ, ਮੇਰੇ ਕੋਲ ਉਹ ਵੀ ਬਾਅਦ ਚ ਆਏ ਆ ਤੇ ਉਹਨਾਂ ਨੂੰ ਦਾ ਮੈਂ ਥੈਂਕਫੁਲ ਹੋਵਾਂਗਾ। ਉਹਨਾਂ ਨੇ ਡੀਸੀ ਮੈਡਮ ਦੇ ਜਿਹੜੇ ਹੁਕਮ ਨੇ, ਉਹਨਾਂ ਦੀ ਬਹੁਤ ਵਧੀਆ ਪਾਲਣਾ ਕਰਦੇ ਹੋਏ ਸਾਨੂੰ ਅੱਜ ਹੀ ਆਸ਼ਵਾਸਨ ਦੇ ਦਿੱਤਾ ਹੈ ਵੀ ਤੁਸੀਂ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ। ਉਹ ਲਿਸਟ ਮੰਗੀ ਹੈ ਮੇਰੇ ਕੋਲੋਂ ਤਾਂ ਕਿ ਉਹ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਅਸੀਂ ਬੁੱਕਸ ਵੀ ਪ੍ਰੋਵਾਈਡ ਕਰ ਸਕੀਏ। ਜੱਜ ਸਾਹਿਬ ਦਾ ਵੀ thanks ਇੱਥੇ ਕਰਨਾ ਚਾਹਾਂਗਾ। ਬਾਕੀ ਮੇਰੇ ਖਿਆਲ 'ਚ ਤੁਸੀਂ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਸ਼ਾਇਦ।
ਜੀ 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 ਸਰ, ਇੱਥੇ ਇੱਕ ਮਤਲਬ ਮੇਰਾ ਸਵਾਲ ਇਹ ਹੈ ਵੀ ਜਿੱਦਾਂ ਲਗਾਤਾਰ ਪੰਜਾਬ ਦੇ ਵਿੱਚ ਆਏ ਸਾਲ ਪਾਣੀ ਦੀ ਮਾਰ ਪੈਂਦੀ ਹੀ ਪੈਂਦੀ ਹੈ, ਤਾਂ ਸਰਕਾਰ ਨੂੰ ਇੱਕ ਇਹੋ ਜਿਹਾ ਸਿਸਟਮ ਨਹੀਂ ਬਣਾਉਣਾ ਚਾਹੀਦਾ, ਜਿਵੇਂ ਤੁਹਾਡੇ ਸਕੂਲਾਂ ਦੇ ਵਿੱਚ ਇਹੋ ਜਿਹਾ ਕੋਈ ਸਿਸਟਮ ਬਣਾਏ, ਤਾਂ ਜੇ ਕੋਈ ਬੱਚਿਆਂ ਨੂੰ ਇਸ ਪ੍ਰਤੀ ਪਤਾ ਲੱਗ ਸਕੇ ਵੀ ਅਸੀਂ ਸਾਡੇ ਤੇ ਆਫਤ ਆਉਂਦੀ ਤੇ ਅਸੀਂ ਕਿਵੇਂ ਬਚਾਇਆ ਜਾ ਸਕਦਾ ਹੈ?
ਇਹ ਰਿਸਪੈਕਟਡ ਭਾਈ ਸਾਹਿਬ ਜੀ, ਇਹ ਹਿੱਸਾ ਹੈ ਸਿਲੇਬਸ ਦੇ ਹੀ ਹਿੱਸੇ ਬਣ ਚੁੱਕੇ ਹੈ।
ਜੀ।
ਜਿਹੜੀਆਂ ਕੁਦਰਤੀ ਆਫਤਾਂ ਦੀ ਆਪਾਂ ਗੱਲ ਕਰਦੇ ਹਾਂ, ਐਨ ਡੀ ਆਰ ਐਫ ਟੀਮਾਂ ਜਿਹੜੀ ਆ ਚੁੱਕੀਆਂ ਹੈ, ਨਹੀਂ ਤਾਂ ਬੱਚੇ ਘਬਰਾ ਜਾਂਦੇ ਸੀ ਵੀ ਆਹ ਕੌਣ ਆ ਗਏ। ਹੁਣ ਬੱਚਿਆਂ ਨੂੰ ਨੌਲੇਜ ਹੈਗੀ ਹੈ ਵੀ ਆਹ ਕੁਦਰਤੀ ਆਫਤ ਆਈ ਹੈ, ਕਿਵੇਂ ਕਰਨਾ। ਹੁਣ ਆਪਾਂ ਵੀ ਇਹ ਨਹੀਂ ਕਹਿ ਸਕਦੇ ਕਿ ਆਪਣੇ ਪੇਂਡੂ ਖੇਤਰ ਦੇ ਬੱਚੇ ਪਿੱਛੇ ਰਹਿ ਗਏ ਹੈ।
ਹਾਂ, ਪਤਾ
ਤੁਸੀਂ ਦੇਖ ਰਹੇ ਹੋ, ਹਰ ਗੱਲ 'ਚ ਉਹਨਾਂ ਦਾ ਪੂਰਾ ਧਿਆਨ ਹੈ, ਰਾਸ਼ਨ ਆਇਆ ਹੈ, ਕਿੰਨਾ ਆਇਆ ਹੈ। ਜੇ ਕੋਈ ਉਹਨਾਂ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ ਨਾ, ਉਹ ਸ਼ਿਕਾਇਤ ਕਰਨ ਜੋਗੇ ਹੋ ਗਏ ਨੇ। ਤੇ ਉਹ ਚੀਜ਼ਾਂ ਪਿੱਛੇ ਰਹਿ ਗਈਆਂ ਕਿ ਬੱਚਿਆਂ ਨੂੰ ਨਹੀਂ ਪਤਾ, ਬੱਚਿਆਂ ਨੂੰ ਸਭ ਪਤਾ ਹੈ। ਅੱਜ ਕੱਲ੍ਹ ਦੇ ਬੱਚੇ ਵੱਡਿਆਂ ਨਾਲੋਂ ਵੀ ਜ਼ਿਆਦਾ ਦਿਮਾਗ ਰੱਖ ਰਹੇ ਹੈ। ਆਹ ਚੀਜ਼ ਨੂੰ ਦੇਖਦੇ ਹੋਏ ਇੱਥੇ ਜਿਹੜੇ ਸਟੂਡੈਂਟ ਸੀਗੀਆਂ, ਪਲੱਸ ਟੂ ਪਾਸ ਕੀਤੀਆਂ ਨੇ, ਉਹਨਾਂ ਨੂੰ ਸਪੈਸ਼ਲ ਡਿਊਟੀ ਦਿੱਤੀ ਹੈ ਵੀ ਤੁਸੀਂ ਪ੍ਰਾਇਮਰੀ ਨੂੰ ਕਵਰ ਕਰ ਸਕਦੀਆਂ ਹੋ। ਇਹ ਇਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਸੀਗਾ।
ਇਸ ਸਰ ਔਖੇ ਟਾਈਮ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਮੇਰੇ ਵੱਲੋਂ, ਸਾਡੇ ਸਿੱਖਿਆ ਵਿਭਾਗ ਵੱਲੋਂ ਲਾ ਲਓ, ਸਾਡੇ ਐਜੂਕੇਸ਼ਨ ਸੈਕਟਰੀ ਮੈਮ ਨੇ ਉਹਨਾਂ ਵੱਲੋਂ ਲਾ ਲਓ, ਸਾਡੇ ਰਿਸਪੈਕਟਡ ਡੀਸੀ ਮੈਡਮ ਵੱਲੋਂ ਲਾ ਲਓ, ਸਾਰਿਆਂ ਵੱਲੋਂ ਹੀ ਸਮੂਹਿਕ ਬੇਨਤੀ ਹੈ ਪੂਰੇ ਪੰਜਾਬ ਨਿਵਾਸੀਆਂ ਨੂੰ ਕਿ ਇਹ ਦੁੱਖ ਸੁੱਖ ਹੈ, ਆਉਂਦੇ ਜਾਂਦੇ ਰਹਿੰਦੇ ਹੈ। ਜ਼ਿੰਦਗੀ ਕੀ ਯਹੀ ਰੀਤ ਹੈ, ਹਾਰ ਕੇ ਬਾਅਦ ਹੀ ਜੀਤ ਹੈ। रोते रोते हंसना सीखो, हंसते हंसते रोना। ਆਹ ਮਾਹੌਲ ਜਿਹੜਾ ਬਣ ਗਿਆ ਹੈ, ਇਹ ਤਾਂ ਹੁਣ ਇਨਸਾਨ ਨੂੰ ਪਤਾ ਹੀ ਹੈ ਵੀ ਘਰੇ ਵੀ ਕੋਈ ਕਦੇ ਕਦੇ ਮੁਸ਼ਕਿਲ ਕੋਈ ਆਉਂਦੀ ਹੈ ਤਾਂ ਆਪਾਂ ਸੰਭਾਲਦੇ ਹੀ ਹਾਂ, ਐਡਜਸਟਮੈਂਟ ਕਰਦੇ ਹੀ ਹਾਂ। ਇੱਕ ਐਡਜਸਟਮੈਂਟ ਵਰਡ ਹੁੰਦਾ ਹੈ, ਉਹ ਇਹਨਾਂ ਨੂੰ ਸਮਝਾਇਆ ਗਿਆ ਹੈ, ਸਾਰੇ ਪੰਜਾਬ ਨਿਵਾਸੀਆਂ ਨੂੰ ਸਮਝਾਣੇ ਆ। ਇਹ ਸਮਾਂ ਹੈ, ਦੁਸ਼ਮਣੀ ਭੁੱਲ ਕੇ ਇੱਕ ਦੂਜੇ ਦਾ ਸਮੂਹਿਕ ਹੱਥ ਪਕੜੋ, ਖੁਸ਼ ਹੋ ਕਿ ਮੈਂ ਮੈਨੂੰ ਮਿਲ ਰਿਹਾ ਤੇ ਦੂਜੇ ਨੂੰ ਵੀ ਮਿਲ ਰਿਹਾ। ਦੱਸੋ ਕੋਈ ਘਰ ਰਹਿ ਗਿਆ ਤੇ ਉਹਨਾਂ ਤੱਕ ਵੀ ਪੁੱਛਦਾ ਕੀਤਾ ਜਾਵੇ ਰਾਸ਼ਨ, ਨਾ ਕਿ ਹਮ ਸੁਧਰੇਂਗੇ ਜਗ ਸੁਧਰੇਗਾ ਦਾ ਲਾ ਲਓ, ਮੈਂ ਇਹਨੂੰ ਕੱਢ ਕੇ ਹਮ ਨਾ ਬਣਾ ਲਓ, ਕਿ ਸਭ ਦਾ ਧਿਆਨ ਰੱਖੋ, ਕਿਉਂਕਿ ਪ੍ਰਸ਼ਾਸਨ ਆਪਣੇ ਨਾਲ ਹੈ, ਹਲਕੇ ਦੇ ਵਿਧਾਇਕ ਆਪਣੇ ਨਾਲ ਨੇ, ਗਵਰਨਮੈਂਟਸ ਆਪਣੇ ਨਾਲ ਨੇ। ਪ੍ਰੈਜ਼ੈਂਟ ਗਵਰਨਮੈਂਟਸ ਤਾਂ ਹੈਗੀਆਂ ਹੀ ਨੇ, ਐਕਸ ਗਵਰਨਮੈਂਟ।